ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜਿਹੜੀ ਆਪਣੀ ਇੱਕ ਗੁੱਡ ਨਿਊਜ਼ ਆਈ ਹੈ ਉਹਦੇ ਬਾਰੇ ਗੱਲ ਕਰਾਂਗੇ, ਅਪਾਇੰਟਮੈਂਟਾਂ ਬਾਰੇ ਗੁੱਡ ਨਿਊਜ਼ ਆਈ ਹੈ ਉਹਦੇ ਬਾਰੇ ਗੱਲ ਕਰਾਂਗੇ, ਤੇ ਦੂਜੀ ਆਪਾਂ ਗੱਲ ਕਰਾਂਗੇ, ਠੀਕ ਆ, ਇੱਕ ਨਵਾਂ ਕਾਨੂੰਨ ਜਿਹੜਾ ਸਰਕਾਰ ਨੇ ਨਿਊ ਕਾਨੂੰਨ ਲਾਗੂ ਕੀਤਾ ਵਾ ਉਹਦੇ ਬਾਰੇ ਗੱਲ ਕਰਾਂਗੇ, ਜੋ ਜਿਹੜਾ ਵਾ 20 ਮਈ ਤੋਂ ਆਪਣੇ ਇੰਡੀਆ ਵਿੱਚ ਜਿਹੜਾ ਵਾ ਉਹ ਆਪਾਂ ਕਹਿ ਦਈਏ ਕਿ ਸ਼ੁਰੂ ਹੋ ਜਾਣਾ, ਲਾਗੂ ਹੋ ਜਾਣਾ ਵਾ ਕਾਨੂੰਨ। ਇਹਦੇ ਬਾਰੇ ਗੱਲ ਕਰਦੇ ਹਾਂ ਕਿ ਕਿਹੜਾ ਕਾਨੂੰਨ ਵਾ ਤੇ ਜਿਹੜੇ ਵੀਰ ਭਰਾ ਦੇ ਪੇਪਰ ਨਿਕਲੇ ਆ ਉਹਨਾਂ ਬਾਰੇ, ਤੇ ਜਿਹਨਾਂ ਦੇ ਪੇਪਰ ਹਲੇ ਨਿਕਲਣੇ ਉਹਨਾਂ ਬਾਰੇ। ਇਹ ਸਾਰੇ ਮੇਰੇ ਵੀਰ ਭਰਾ ਇਸ ਗੱਲ ਦਾ ਜ਼ਰੂਰ ਧਿਆਨ ਰੱਖਿਓ, ਨਹੀਂ ਤਾਂ ਤੁਹਾਡਾ ਜਿਹੜਾ ਵਾ VFS ਦੇ ਵਿੱਚ ਤੁਹਾਡਾ ਗੇੜਾ ਹੀ ਪੈਣਾ ਵਾ, ਉੱਥੇ ਤੁਹਾਨੂੰ ਕੁਛ ਵੀ ਨਹੀਂ ਮਿਲਣਾ, ਤੁਹਾਡੀ ਉਹਨਾਂ ਨੇ ਫਾਈਲ ਹੀ ਸਬਮਿਟ ਨਹੀਂ ਕਰਨੀ ਜੇਕਰ ਤੁਸੀਂ ਇਹ ਗੱਲ ਵੱਲ ਧਿਆਨ ਨਾ ਦਿਓਗੇ, ਠੀਕ ਹੈ। ਜ਼ਿਆਦਾ ਚਿਰ ਨਾ ਲੈਂਦੇ ਹੋਏ ਵੀਡੀਓ ਕਰਦੇ ਹਾਂ ਸਟਾਰਟ। ਬਟ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਬੈਲ ਆਈਕੋਨ ਨੂੰ ਵੀ ਆਲ 'ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਤੇ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ ਇੰਸਟਾਗ੍ਰਾਮ 'ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਸਾਨੂੰ ਇੰਸਟਾਗ੍ਰਾਮ 'ਤੇ ਪਰਸਨਲੀ ਮੈਸੇਜ ਕਰਕੇ ਵੀ ਪੁੱਛ ਸਕਦੇ ਜੇ। ਉੱਥੇ ਵੀਰਾਂ ਭਰਾਵਾਂ ਦਾ ਇੱਕ ਆਉਂਦਾ ਵਾ ਕਿ ਕਹਿੰਦੇ ਆ ਕਿ ਸਾਨੂੰ ਉੱਥੇ ਮੈਸੇਜ ਨਹੀਂ ਤੁਹਾਨੂੰ ਜਾਂਦੇ, ਉਹਨਾਂ ਵਾਸਤੇ ਆਪਾਂ ਇੱਕ ਹੱਲ ਕੱਢਿਆ ਕਿ ਮੈਂ ਪੋਸਟਾਂ ਪਾਈਆਂ ਹੋਈਆਂ ਵਾ, ਤੁਸੀਂ ਉਹਨੂੰ ਪੋਸਟ ਥੱਲੇ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਹੀ ਪ੍ਰਾਈਵੇਟ ਵਿੱਚ ਤੁਹਾਨੂੰ ਜਵਾਬ ਮੈਸੇਜ ਕਰ ਦੂੰਗਾ, ਤਾਂ ਜੋ ਬਾਅਦ ਵਿੱਚ ਆਪਾਂ ਗੱਲਬਾਤ ਕਰ ਸਕੀਏ। ਲਓ ਵੀ, ਫਿਰ ਕਰਦੇ ਹਾਂ ਸਟਾਰਟ ਵੀਡੀਓ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਾਂਗੇ ਜਿਹੜਾ ਨਵਾਂ ਕਾਨੂੰਨ ਬਣਾਇਆ ਸਰਕਾਰ ਨੇ, ਇਹਦੇ ਬਾਰੇ ਗੱਲ ਕਰਦੇ ਹਾਂ, ਜੋ ਆਪਣੇ ਇੰਡੀਆ ਵਿੱਚ 20 ਮਈ ਤੋਂ ਲਾਗੂ ਹੋ ਜਾਣਾ ਵਾ, ਉਹ ਕਾਨੂੰਨ ਬਾਰੇ ਗੱਲ ਕਰਦੇ ਹਾਂ। ਹੁਣ ਤੁਹਾਨੂੰ ਇਹ ਪਤਾ ਵਾ ਕਿ 9 ਮੰਥ ਵਾਲੇ ਪੇਪਰ ਨਿਕਲਦੇ ਸੀ, ਨੂਲਾ ਔਸਤਾ ਮਿਲਦਾ ਸੀ ਤੇ ਵੀਰ ਭਰਾ ਅਪਾਇੰਟਮੈਂਟ ਲੈ ਕੇ ਤੇ ਸਿੱਧਾ ਜਮ੍ਹਾਂ ਕਰਾ ਦਿੰਦੇ ਪੇਪਰ ਤੇ ਵੀਜ਼ਾ ਆ ਜਾਂਦਾ ਵਾ। ਪਰ ਹੁਣ ਇਸ ਤਰ੍ਹਾਂ ਆਪਾਂ ਨਹੀਂ ਕਰ ਸਕਦੇ। ਹੁਣ ਆਪਾਂ ਨੂੰ ਇੱਕ ਹੋਰ ਨਾਲ ਜਿਹੜਾ ਵਾ ਨਾ ਡਾਕੂਮੈਂਟ ਲੱਗਣਾ ਵਾ, ਉਹ ਹੈਗਾ ਵਾ ਸੀ ਸਟੇਜ ਦਾ ਡਾਕੂਮੈਂਟ ਵਾ। ਇਹਦਾ ਮਤਲਬ ਇਹ ਵਾ ਕਿ ਜਿਹੜਾ ਤੁਹਾਡਾ ਮਾਲਕ ਵਾ, ਜਿਹਨੇ ਤੁਹਾਡੇ ਪੇਪਰ ਭਰੇ ਵਾ, ਉਹ ਪੇਪਰ ਭਰਨ ਤੋਂ ਬਾਅਦ ਜਦੋਂ ਪੇਪਰ ਨਿਕਲ ਜਾਂਦੇ, ਨੂਲਾ ਔਸਤਾ ਮਿਲ ਜਾਂਦਾ ਵਾ, ਉਹਨੂੰ ਤੁਹਾਡਾ ਕੰਟੈਕਟ ਵੀ ਕਰਨਾ ਪੈਣਾ ਵਾ। ਕੰਟੈਕਟ ਮਤਲਬ ਕਿ ਤੁਹਾਡਾ ਕੰਟਰੈਕਟ, ਜਿਹਨੂੰ ਆਪਾਂ ਇੱਥੇ ਇਟਾਲੀਅਨ ਵਿੱਚ ਆਖਦੇ ਕੰਟਰਾਤੋ, ਕੰਟੈਕਟ ਹੁੰਦਾ ਵਾ, ਠੀਕ ਆ, ਕਿ ਇਹ ਬੰਦਾ ਮੇਰੇ ਕੋਲ ਇੱਥੇ ਆਣ ਕੇ ਕੰਮ ਕਰੂਗਾ, ਉਹਦਾ ਕੰਟੈਕਟ ਬਣਦਾ ਇੱਕ, ਠੀਕ ਆ। ਉਹ ਵੀ ਮਾਲਕ ਨੂੰ ਕਰਨਾ ਪੈਂਦਾ ਸੀ। ਪਹਿਲਾਂ ਇਹ ਹੁੰਦਾ ਸੀ ਕਿ ਉਹ ਕੰਟੈਕਟ ਤੋਂ ਬਿਨਾਂ ਹੀ ਇੱਥੇ ਬੰਦੇ ਆ ਜਾਂਦੇ ਅਤੇ ਇੱਥੇ ਆਣ ਕੇ 2 ਨੰਬਰ 'ਚ ਰਹੀ ਜਾਂਦੇ ਸੀ ਜਾਂ ਪੁਰਤਗਾਲ ਚਲ ਜਾਂਦੇ ਸੀ, ਕੰਟੈਕਟ ਕਰਦੇ ਨਹੀਂ ਸੀ, ਮਾਲਕ ਕੰਮ ਥੱਲੇ ਰੱਖਦੇ ਨਹੀਂ। ਹੁਣ ਪਰ ਉਹ ਬੰਦਾ ਫਾਈਲ ਸਬਮਿਟ ਕਰਾ ਸਕਦਾ ਵਾ ਜਿਹੜਾ ਕੰਟਰੈਕਟ ਜਿਹੜਾ ਵਾ ਉਹ ਆਪਣਾ ਜਿਹੜਾ ਜਿਹਦਾ ਮਾਲਕ ਕੰਟੈਕਟ ਭੇਜੂਗਾ ਅਤੇ ਉਹ ਕੰਟਰੈਕਟ ਨਾਲ ਉਹਨਾਂ ਨੇ ਖੜਨਾ ਹੁੰਦਾ ਵਾ, VFS ਵਾਲਿਆਂ ਦਾ ਕੰਟੈਕਟ ਖੜਨਾ ਨਾਲ ਨੂਲੇ ਔਸਤੇ ਦੇ ਨਾਲ। ਅਤੇ ਜੇਕਰ ਤੁਸੀਂ ਉਹ ਕੰਟੈਕਟ ਨਾਲ ਨਾ ਖੜ੍ਹਿਆ, ਸਮਝੋ ਕਿ ਤੁਹਾਡਾ ਜਿਹੜੀ ਵੀ ਫਾਈਲ ਉਹਨਾਂ ਨੇ ਸਬਮਿਟ ਨਹੀਂ ਕਰਨੀ, ਠੀਕ ਆ। ਇਹ ਸਿੱਧੀਆਂ ਜਿਹੜੀ ਨਵੀਂ ਨਿਊਜ਼ ਆਈ ਹੈ, ਜੋ ਨਵੀਂ ਅਪਡੇਟ ਆਈ ਹੈ, ਆਪਾਂ ਉਹਦੇ ਬਾਰੇ ਗੱਲ ਕਰਦੇ ਪਏ ਹਾਂ। ਇਹਦੇ ਘੱਟੋ ਘੱਟ ਮੇਰੇ ਹਿਸਾਬ ਨਾਲ 7-8 ਪੇਪਰ ਹੁੰਦੇ ਆ ਕੰਟਰੈਕਟ ਦੇ। ਜੇਕਰ ਤੁਸੀਂ ਉਹ ਕੰਟਰੈਕਟ ਖੜੋਗੇ ਨਾਲ, ਠੀਕ ਹੈ, ਤੁਹਾਨੂੰ ਤੁਹਾਡਾ ਮਾਲਕ ਭੇਜੂਗਾ ਕੰਟਰੈਕਟ ਬਣਾ ਕੇ, ਫਿਰ ਤੁਸੀਂ ਖੜੋਗੇ ਨਾਲ, ਤੁਹਾਡੀ ਜਿਹੜੀ ਫਾਈਲ ਵਾ ਉਹ ਸਬਮਿਟ ਹੋਣੀ ਆ ਉੱਥੇ VFS ਵਿੱਚ। ਜੇਕਰ ਤੁਹਾਡਾ ਇਹ ਗੱਲ ਤੁਸੀਂ ਨਹੀਂ ਖੜਦੇ ਨਾਲ, ਉਂਝ ਹੀ ਚੱਲ ਜਾਂਦੇ, ਤੁਹਾਡੀ ਜਿਹੜੀ ਫਾਈਲ ਵਾ ਉਹ ਸਬਮਿਟ ਨਹੀਂ ਹੋਣੀ, ਤੁਹਾਡੀ ਫਾਈਲ ਉੱਥੇ ਹੀ ਰਿਜੈਕਟ ਹੋ ਜਾਣੀ। ਇਸ ਕਰਕੇ ਜਿਨ੍ਹਾਂ ਦੇ nulle oste ਹੁਣ ਨਿਕਲਣੇ ਵਾ, ਉਹਨਾਂ ਵੀਰਾਂ ਭਰਾਵਾਂ ਨੂੰ ਮੈਂ ਇਹ ਸਲਾਹ ਦਊਂਗਾ ਕਿ ਜੇਕਰ ਤੁਹਾਨੂੰ ਉਹ ਤੁਹਾਡਾ ਮਾਲਕ ਕੰਟਰੈਕਟ ਨਾਲ ਨਹੀਂ ਦਿੰਦਾ, ਤਾਂ ਕੰਟਰੈਕਟ ਜ਼ਰੂਰ ਉਹਦੇ ਕੋਲੋਂ ਮੰਗ ਕੇ ਅਤੇ ਕੰਟਰੈਕਟ ਨਾਲ ਲੈ ਕੇ ਹੀ VFS ਵਿੱਚ ਜਾਓ। ਉਸ ਤੋਂ ਬਿਨਾਂ ਜਾਣ ਦਾ ਕੋਈ ਤੁਹਾਨੂੰ ਫਾਇਦਾ ਨਹੀਂ ਹੋਣਾ, ਤੁਹਾਡਾ ਜਿਹੜਾ ਵਾ ਫੇਰਾ ਹੀ ਪੈਣਾ ਵਾ ਤੁਹਾਨੂੰ ਉੱਥੇ, ਠੀਕ ਹੈ। ਇਹ ਨਵਾਂ ਕਾਨੂੰਨ ਆਇਆ ਵਾ ਹੁਣ, ਇਸ ਤੋਂ ਬਗੈਰ ਉਹਨਾਂ ਨੇ ਫਾਈਲਾਂ ਸਬਮਿਟ ਨਹੀਂ ਕਰਨੀਆਂ ਜੀ, ਠੀਕ ਹੈ। ਮੈਂ ਬਾਰ-ਬਾਰ ਤਾਂ ਕਹਿ ਰਿਹਾ ਵਾਂ ਕਿਉਂਕਿ ਮਾਲਕਾਂ ਨੇ ਤੁਹਾਨੂੰ ਇਕੱਲਾ nulla osta ਹੀ ਦੇਣਾ ਵਾ, ਖਾਸ ਕਰਕੇ ਜ਼ਿਆਦਿਆਂ ਨੇ ਕੰਟਰੈਕਟ ਕਈ ਜਿਨ੍ਹਾਂ ਨੇ 9 ਮੰਥ ਵਾਲੇ, ਜਿਨ੍ਹਾਂ ਨੇ ਇਕੱਲੀ ਐਂਟਰੀ ਦੀ ਗੱਲ ਕੀਤੀ, ਖਾਸ ਕਰਕੇ ਉਹਨਾਂ ਨੂੰ ਤਾਂ ਕੰਟਰੈਕਟ ਜਿਹੜਾ ਵਾ ਹੋਣਾ ਹੀ ਨਹੀਂ ਉਹਨਾਂ ਦਾ, ਠੀਕ ਹੈ। ਇਹ ਮੇਰੇ ਵੀਰ ਭਰਾ ਖਾਸ ਕਰਕੇ ਧਿਆਨ ਰੱਖ ਕੇ ਅਤੇ ਫਿਰ ਜਾਇਓ, ਤੁਹਾਡਾ VFS ਵਿੱਚ ਗੇੜਾ ਨਾ ਪਵੇ, ਮੈਂ ਤਾਂ ਇਹ ਵੀਡੀਓ ਬਣਾਉਂਦਾ। ਦੂਜੇ ਨੰਬਰ 'ਤੇ ਆਪਾਂ ਗੱਲ ਕਰਦੇ ਹਾਂ ਜਿਹੜੀ ਗੁੱਡ ਨਿਊਜ਼ ਆਈ ਹੈ। ਗੁੱਡ ਨਿਊਜ਼ ਆਈ ਹੈ ਅਪੁਆਇੰਟਮੈਂਟਾਂ ਬਾਰੇ। ਜਿਵੇਂ ਸਾਰੇ ਵੀਰ ਭਰਾ ਵੇਟ ਕਰ ਰਹੇ ਵਾ, ਜਿਹੜੀਆਂ ਅਪੁਆਇੰਟਮੈਂਟਾਂ ਵਾ, ਫੈਮਿਲੀ ਅਪੁਆਇੰਟਮੈਂਟਾਂ ਤਾਂ ਓਪਨ ਹੋ ਚੁੱਕੀਆਂ ਵਾ, ਬੁੱਧਵਾਰ ਤੋਂ ਓਪਨ ਹੋਈਆਂ ਵਾ ਅਪੁਆਇੰਟਮੈਂਟਾਂ। ਮੇਰੇ ਵੀਰ ਭਰਾ ਇੱਕ ਨਾਲ ਗੱਲ ਹੋਈ ਆ, ਉਹਨੇ ਮੈਨੂੰ ਦੱਸਿਆ ਵਾ, ਠੀਕ ਹੈ, ਉਹ ਮਤਲਬ ਕਿ ਇਹ ਕੰਮ ਕਰਦਾ ਵਾ, ਠੀਕ ਹੈ, ਅਪੁਆਇੰਟਮੈਂਟਾਂ ਦਾ। ਅਤੇ ਉਹ ਵੀਰ ਭਰਾ ਨੇ ਕਿਹਾ ਵਾ ਕਿ ਜਿਹੜੀਆਂ ਅਪੁਆਇੰਟਮੈਂਟਾਂ ਵਾ ਬੁੱਧਵਾਰ ਓਪਨ ਹੋਈਆਂ ਵਾ ਫੈਮਿਲੀ ਦੀਆਂ। ਫੈਮਿਲੀ ਦਾ ਕਿ ਜਿਨ੍ਹਾਂ ਦਾ ਫਾਦਰ ਜਾਂ ਮਦਰ ਇੱਥੇ ਬਾਹਰ ਵਾ ਅਤੇ ਬੱਚਾ ਉਹਨਾਂ ਦਾ ਇੰਡੀਆ ਵਿੱਚ ਵਾ, ਜਾਂ ਜਿਹਦਾ ਹਸਬੈਂਡ ਬਾਹਰ ਵਾ ਅਤੇ ਵਾਈਫ ਇੰਡੀਆ ਵਿੱਚ ਵਾ, ਉਹਨੂੰ ਆਪਾਂ ਕਹਿੰਦੇ ਹਾਂ ਫੈਮਿਲੀ ਅਪੁਆਇੰਟਮੈਂਟਸ ਅਤੇ ਫੈਮਿਲੀ ਪੇਪਰ ਹੁੰਦੇ ਆ, ਠੀਕ ਹੈ। ਉਹ ਵਾਲੀਆਂ ਅਪੁਆਇੰਟਮੈਂਟ ਜਿਹੜੀਆਂ ਵਾ ਉਹ ਓਪਨ ਹੋ ਚੁੱਕੀਆਂ ਵਾ, ਠੀਕ ਹੈ। ਜੇਕਰ ਉਹ ਓਪਨ ਹੋ ਗਿਆ, ਸਮਝੋ ਕਿ ਅਗਲੇ ਹਫਤੇ ਦੇ ਵਿੱਚ ਚਾਂਸ ਹੈਗੇ ਆ ਪੂਰੇ ਪੂਰੇ ਬੁੱਧਵਾਰ ਤੱਕ ਜਾਂ ਸ਼ੁੱਕਰਵਾਰ ਤੱਕ, ਅਗਲੇ ਅਗਲੇ ਹਫਤੇ ਦੇ, ਆਹ ਹਫਤੇ ਦਾ ਸ਼ੁੱਕਰਵਾਰ ਆ, ਸ਼ਨੀਵਾਰ ਆ ਅੱਜ, ਠੀਕ ਹੈ, ਸ਼ੁੱਕਰ ਸ਼ਨੀਵਾਰ ਅੱਜ। ਅਤੇ ਹੁਣ ਆਪਾਂ ਗੱਲ ਕਰਾਂਗੇ ਬੁੱਧਵਾਰ, ਅਗਲੇ ਹਫਤੇ ਦੇ ਬੁੱਧਵਾਰ ਜਾਂ ਸ਼ੁੱਕਰਵਾਰ ਜਿਹੜੀਆਂ ਅਪੁਆਇੰਟਮੈਂਟਾਂ ਜਿਹੜਾ ਵਾ ਓਪਨ ਹੋਣ ਦੇ ਚਾਂਸ ਹੈਗੇ, ਪਰ ਜ਼ਿਆਦਾ ਚਾਂਸ ਜਿਹੜੇ ਵਾ ਉਹ ਬੁੱਧਵਾਰ ਹੈਗੇ ਆ ਅਪੁਆਇੰਟਮੈਂਟਾਂ ਓਪਨ ਹੋਣ ਦੇ 9 ਮੰਥ ਵਾਲੇ ਪੇਪਰਾਂ ਦੇ, ਠੀਕ ਆ। ਜਦੋਂ ਹੀ ਕੋਈ ਆਪਾਂ ਨੂੰ ਇਸ ਬਾਰੇ ਅਪਡੇਟ ਮਿਲਦੀ ਆ ਅਪੁਆਇੰਟਮੈਂਟਾਂ ਬਾਰੇ ਕਿ ਓਪਨ ਹੋ ਗਈਆਂ ਵਾ, ਕੀ ਹਿਸਾਬ ਕਿਤਾਬ ਚੱਲ ਰਿਹਾ ਸਾਰਾ, ਅਤੇ ਆਪਾਂ ਤੁਹਾਨੂੰ ਜ਼ਰੂਰ ਆਪਣੇ ਚੈਨਲ ਦੇ ਉੱਤੇ ਵੀਡੀਓ ਪਾ ਕੇ ਜ਼ਰੂਰ ਤੁਹਾਨੂੰ ਦੱਸਾਂਗੇ ਕਿ ਅਪੁਆਇੰਟਮੈਂਟਾਂ ਜਿਹੜੀਆਂ ਵਾ ਉਹ ਕਦੋਂ ਤੱਕ ਓਪਨ ਹੋਣਗੀਆਂ, ਕਿਉਂਕਿ ਫੈਮਿਲੀ ਦੀਆਂ ਅਪੁਆਇੰਟਮੈਂਟਾਂ ਓਪਨ ਹੋ ਗਈਆਂ, ਸਮਝੋ ਕਿ ਦੂਜੀਆਂ ਵੀ ਓਪਨ ਹੋ ਹੀ ਜਾਣੀਆਂ ਜਲਦੀ ਜਲਦੀ ਤੋਂ ਜਲਦੀ, ਠੀਕ ਆ। ਥੋੜ੍ਹੀ ਜਿਹੀ ਵੇਟ ਕਰੋ, ਜਿਨ੍ਹਾਂ ਦੇ nulle oste ਆਏ ਪਏ ਆ, ਥੋੜ੍ਹੀ ਜਿਹੀ ਵੇਟ ਕਰੋ। ਅਤੇ ਬਾਕੀ ਮੈਂ ਤੁਹਾਨੂੰ ਬਾਰ-ਬਾਰ ਬਾਰ-ਬਾਰ ਤਾਂ ਕਹਿ ਦਿਆਂ ਵਾਂ ਕਿ ਜਿਹੜੇ ਉਹ ਕਾਨੂੰਨ, ਜਿਹੜਾ ਨਵਾਂ ਕਾਨੂੰਨ ਬਣਦਾ ਵਾ, 20 ਤਰੀਕ ਤੋਂ ਜਿਹੜਾ ਐਲਾਨ ਹੋਣਾ ਵਾ, ਆਪਣੇ ਇੰਡੀਆ ਵਿੱਚ ਲਾਗੂ ਹੋਣਾ ਵਾ, ਉਹ ਕਾਨੂੰਨ ਵੱਲ ਖਾਸ ਕਰਕੇ ਮੇਰੇ ਵੀਰ ਭਰਾ ਧਿਆਨ ਦਿਓ, ਤਾਂ ਜੋ ਤੁਹਾਡਾ ਬਾਅਦ ਵਿੱਚ VFS ਵਿੱਚ ਗੇੜਾ ਨਾ ਪਵੇ, ਤੁਸੀਂ ਔਖੇ ਨਾ ਹੋਵੋ। ਇਹ ਆਪਣਾ ਜਿਹੜਾ ਕੰਟੈਕਟ ਵਾ ਉਹ ਪਹਿਲਾਂ ਹੀ ਕਰਾ ਕੇ ਅਤੇ ਕੰਟੈਕਟ ਨਾਲ ਕਰੋ। 8-9 ਪੇਜ, ਮੇਰੇ ਹਿਸਾਬ 7-8 ਜਾਂ 8-9 ਪੇਜ ਹੁੰਦੇ ਆ ਉਹ ਕੰਟੈਕਟ ਦੇ, ਉਹ ਤੁਸੀਂ ਬਣਾ ਕੇ ਨਾਲ ਜਿਹੜਾ ਵਾ ਖੜਨਾ ਹੁੰਦਾ ਵਾ, ਠੀਕ ਹੈ। ਉਹ ਤੁਹਾਨੂੰ ਮਾਲਕ ਨੇ ਹੀ ਬਾਹਰੋਂ ਭੇਜਣਾ nulle oste ਦੇ ਨਾਲ ਹੀ, ਠੀਕ ਹੈ।
ਲਓ ਵੀ ਮਿੱਤਰੋ, ਇਸ ਵੀਡੀਓ ਵਿੱਚ ਸਿਰਫ ਇੰਨਾ ਹੀ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ, ਉਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।